ਛੇ ਭਾਰਤੀ ਨਾਗਰਿਕਾਂ, ਜਿਨ੍ਹਾਂ ਵਿੱਚ ਹਰਿਆਣਾ ਆਧਾਰਿਤ ਟਰੈਵਲ ਬਲੌਗਰ ਵੀ ਸ਼ਾਮਿਲ ਹੈ, ਨੂੰ ਪਾਕਿਸਤਾਨੀ ਸੰਚਾਲਕਾਂ ਨੂੰ ਸੰਵੇਦਨਸ਼ੀਲ ਜਾਣਕਾਰੀ ਦੇਣ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਹੈ। ਇਹ ਨੈਟਵਰਕ ਹਰਿਆਣਾ ਤੇ ਪੰਜਾਬ ਵਿੱਚ ਫੈਲਿਆ ਹੋਇਆ ਸੀ, ਜਿਸ ਵਿੱਚ ਮੁੱਖ ਸੰਚਾਲਕ ਏਜੰਟ, ਵਿੱਤੀ ਸਹਾਇਕ ਤੇ ਮੁਖਬਰ ਵਜੋਂ ਕੰਮ ਕਰਦੇ ਸਨ। ਦੋਸ਼ੀਆਂ ਵਿੱਚ ਜੋਤੀ ਮਲਹੋਤਰਾ ਵੀ ਸ਼ਾਮਿਲ ਹੈ, ਜੋ YouTube channel travel with ਜੋ ਚਲਾਉਂਦੀ ਸੀ। ਅਧਿਕਾਰੀਆਂ ਨੇ ਖੁਲਾਸਾ ਕੀਤਾ ਹੈ ਕਿ ਉਹ ਕਮਿਸ਼ਨ ਏਜੰਟਾਂ ਰਾਹੀਂ ਵੀਜ਼ਾ ਪ੍ਰਾਪਤ ਕਰਨ ਤੋਂ ਬਾਅਦ 2023 ਵਿੱਚ ਪਾਕਿਸਤਾਨ ਗਈ ਸੀ। ਆਪਣੀ ਯਾਤਰਾ ਦੌਰਾਨ ਉਸਨੇ ਨਵੀਂ ਦਿੱਲੀ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਦੇ ਇੱਕ ਸਟਾਫ ਮੈਂਬਰ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਨਾਲ ਨੇੜਲੇ ਸਬੰਧ ਬਣਾਏ। ਦਾਨਿਸ਼, ਜਿਸ ਨੂੰ ਸਰਕਾਰ ਦੁਆਰਾ ਪਰਸੋਨਾ ਨੌਨ ਗ੍ਰਾਟਾ ਘੋਸ਼ਿਤ ਕੀਤਾ ਗਿਆ ਹੈ, 13 ਮਈ 2025 ਨੂੰ ਭਾਰਤ ਵਿੱਚੋਂ ਕੱਢ ਦਿੱਤਾ ਗਿਆ ਸੀ। ਉਸ ਨੇ ਕਥਿਤ ਤੌਰ ਤੇ ਜੋਤੀ ਨੂੰ ਕਈ ਪਾਕਿਸਤਾਨੀ ਖੁਫੀਆ ਅਧਿਕਾਰੀਆਂ ਨਾਲ ਮਿਲਾਇਆ। WhatsApp, Telegram ਅਤੇ ਸਨੈਪਚੈਟ ਵਰਗੇ ਇਨਕ੍ਰਿਪਟਡ ਪਲੇਟਫਾਰਮਾਂ ਤੇ ਜੋਤੀ ਸ਼ਕੀਰ, ਰਾਣਾ, ਸ਼ਹਬਾਜ਼ ਸਮੇਤ ਕਈਆਂ ਦੇ ਸੰਪਰਕ ਵਿੱਚ ਰਹੀ, ਜਿਨ੍ਹਾਂ ਦਾ ਨੰਬਰ ਉਸਨੇ ਜੱਟ ਅਤੇ ਰੰਧਾਵਾ ਵਜੋਂ ਸੇਵ ਕੀਤਾ ਸੀ। ਉਸ ਨੇ ਕਥਿਤ ਤੌਰ ਤੇ ਭਾਰਤੀ ਸਥਾਨਾਂ ਬਾਰੇ ਸੰਵੇਦਨਸ਼ੀਲ ਜਾਣਕਾਰੀ ਉਹਨਾਂ ਨਾਲ ਸਾਂਝੀ ਕੀਤੀ ਤੇ ਸੋਸ਼ਲ ਮੀਡੀਆ ਤੇ ਪਾਕਿਸਤਾਨ ਦੀ ਸਕਾਰਾਤਮਕ ਤਸਵੀਰ ਪੇਸ਼ ਕਰਨ ਵਿੱਚ ਉਹ ਐਕਟਿਵ ਰਹੀ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਉਸਨੇ ਇੱਕ PIEO ਨਾਲ ਵੀ ਗੂੜ੍ਹਾ ਰਿਸ਼ਤਾ ਬਣਾਇਆ ਤੇ ਉਸ ਨਾਲ ਬਾਲੀ, ਇੰਡੋਨੇਸ਼ੀਆ ਦੀ ਯਾਤਰਾ ਵੀ ਉਸਨੇ ਕੀਤੀ।